ਇੱਧਰ ਕਣਕਾਂ, ਉੱਧਰ ਕਣਕਾਂ, ਵਿੱਚ ਕਣਕਾਂ ਦੇ ਛੋਲੇ ਨੀ ਅੱਜ ਮੇਰੇ ਵੀਰੇ ਦੇ ਕੌਣ ਬਰਾਬਰ ਬੋਲੇ, ਨੀ ਅੱਜ ਮੇਰੇ ਵੀਰੇ ਦੇ ਕੌਣ ਬਰਾਬਰ ਬੋਲੇ। ਹਾਂਜੀ ਦੋਸਤੋ, ਸਾਉਣ ਦਾ ਮਹੀਨਾ ਚੱਲੀ ਜਾਂਦਾ ਤੇ ਸਾਉਣ ਦੇ ਮਹੀਨੇ ਸੰਧਾਰੇ ਦੇਣ ਦਾ ਰਿਵਾਜ ਹੈ। ਭਰਾ ਆਪਦੀਆਂ ਭੈਣਾਂ ਨੂੰ ਸੰਧਾਰੇ ਦੇ ਕੇ ਆਉਂਦੇ ਆ। ਪੁਰਾਣੇ ਸਮੇਂ ਤਾਂ ਬਿਸਕੁਟਾਂ ਦੇ ਪੀਪੇ ਕਢਾ ਕੇ ਸੰਧਾਰਿਆਂ 'ਚ ਦਿੱਤੇ ਜਾਂਦੇ ਕੁੜੀਆਂ ਨੂੰ, ਪਰ ਹੁਣ ਤਾਂ ਕਹਿੰਦੇ ਸਾਉਣ ਦੇ ਸੰਧਾਰੇ ਵੀ ਨਵੇਂ ਰੂਪ ਨਾਲ ਮਨਾਏ ਜਾਣ ਲੱਗ ਗਏ। ਸਾਉਣ ਦੇ ਸੰਧਾਰੇ ਵੀ ਅੱਜ ਕੱਲ੍ਹ ਤਾਂ ਗੂਗਲ ਪੇ ਹੋਣ ਲੱਗ ਗਏ। ਮੈਂ ਬਹੁਤ ਥਾਵਾਂ ਤੇ ਸੁਣਿਆ, ਦੇਖਿਆ ਵੀ ਸਾਉਣ ਦੇ ਸੰਧਾਰੇ ਵੀ ਗੂਗਲ ਪੇ ਕੀਤੇ ਜਾਂਦੇ ਆ। ਕਿਹਾ ਜਾਂਦਾ, ਅਸੀਂ ਤੈਨੂੰ ਗੂਗਲ ਪੇ ਕਰਤਾ, ਤੂੰ ਆਪਦੀ ਮਨਪਸੰਦ ਚੀਜ਼ ਲੈ ਲਈਂ ਜਾਂ ਜਿਹੜੀ ਵੀ ਤੂੰ ਚੀਜ਼ ਲੈਣੀ ਹੋਈ ਉਹ ਲੈ ਲਈਂ। ਪਰ ਮੈਨੂੰ ਐਂ ਲੱਗਦਾ ਵੀ ਸੰਧਾਰਿਆਂ ਦਾ ਕੁੜੀਆਂ ਨੂੰ ਕੋਈ ਲਾਲਚ ਨਹੀਂ ਹੁੰਦਾ, ਬਸ ਉਹਨਾਂ ਨੂੰ ਚਾਅ ਹੁੰਦਾ ਹੈ ਉਹਨਾਂ ਦੇ ਪੇਕੇ ਘਰੋਂ ਆਏ ਸਮਾਨ ਦਾ, ਬਿਸਕੁਟਾਂ ਦਾ ਜਾਂ ਛੋਟਾ ਛੋਟਾ ਜੋ ਵੀ ਸਮਾਨ ਦਿੱਤਾ ਜਾਂਦਾ। ਚਲੋ ਜੇ ਨਹੀਂ ਵੀ ਆਏ ਕਿਸੇ ਦੇ ਪੇਕੇ ਤਾਂ ਵੀ ਕੋਈ ਗੱਲ ਨਹੀਂ, ਕਈ ਵਾਰੀ ਨਹੀਂ ਵੀ ਟਾਈਮ ਲੱਗਦਾ ਜਾਂ ਕੋਈ ਮਜਬੂਰੀ ਹੋ ਜਾਂਦੀ ਹੈ। ਪਰ ਮੈਨੂੰ ਲੱਗਦਾ ਹੈ ਕਿ ਇਹ ਤਿਉਹਾਰ ਆਪਾਂ ਸਾਰਿਆਂ ਨੂੰ ਮਨਾਉਣੇ ਚਾਹੀਦੇ ਆ। ਪਰ ਕਈ ਥਾਵਾਂ ਤੇ ਮੈਂ ਦੇਖਿਆ ਕਿ ਇਹਨਾਂ ਸੰਧਾਰਿਆਂ ਕਰਕੇ ਭੈਣ ਭਰਾ ਦਾ ਰਿਸ਼ਤਾ ਜਿਹੜਾ ਕਿ ਟੁੱਟ ਗਿਆ ਜਾਂ ਫਿੱਕਾ ਪੈ ਗਿਆ ਮਹਿੰਗੇ ਸੰਧਾਰਿਆਂ ਕਰਕੇ। ਪਰ ਹੁਣ ਤਾਂ ਸਮਾਂ ਬਦਲ ਗਿਆ। ਪੁਰਾਣੇ ਸਮੇਂ 'ਚ ਚਲੋ ਔਰਤ ਦੇ ਹੱਥ ਪੈਸਾ ਧੇਲਾ ਨਹੀਂ ਫੜਾਇਆ ਜਾਂਦਾ ਸੀ, ਪਰ ਅੱਜ ਕੱਲ੍ਹ ਤਾਂ ਜਿਹੜੀਆਂ ਹੈਗੀਆਂ ਔਰਤਾਂ ਤੇ ਆਪਦੇ ਪੈਰਾਂ ਤੇ ਖੜੀਆਂ ਤਕਰੀਬਨ ਤਕਰੀਬਨ, ਤੇ ਮੈਨੂੰ ਨਹੀਂ ਲੱਗਦਾ ਵੀ ਉਹਨਾਂ ਨੂੰ ਸੰਧਾਰਿਆਂ ਦਾ ਕੋਈ ਇਦਾਂ ਵੀ ਲਾਲਚ ਹੁੰਦਾ, ਬਸ ਉਹਨਾਂ ਨੂੰ ਚਾਅ ਹੁੰਦਾ ਆਪਦੇ ਪੇਕੇ ਘਰੋਂ ਆਈਆਂ ਚੀਜ਼ਾਂ ਦਾ। ਬਸ ਉਹਨਾਂ ਨੂੰ ਆਪਦੇ ਪੇਕੇ ਘਰੋਂ ਆਈਆਂ ਚੀਜ਼ਾਂ ਸੋਨੇ ਦੀਆਂ ਚੀਜ਼ਾਂ ਹੀ ਲੱਗਦੀਆਂ। ਜਿਵੇਂ ਉਹ ਅਮਰਿੰਦਰ ਗਿੱਲ ਦੀ ਫਿਲਮ ਸੀ ਅੰਗਰੇਜ਼, ਉਹਦੇ ਵਿੱਚ ਭਰਾ ਤੇ ਭਰਜਾਈ ਜਿਹੜਾ ਉਹਨਾਂ ਦੀ ਦੋਹਤੀ ਦਾ ਨਾਨਕੀ ਸ਼ੱਕ ਭਰਨ ਜਾਂਦੇ ਆ ਤਾਂ ਉਹਨਾਂ ਦਾ ਥੋੜਾ ਜਿਹਾ ਘਰ ਠੀਕ ਠਾਕ ਜਿਹਾ ਦਿਖਾਇਆ ਜਾਂਦਾ, ਤਾਂ ਭਰਜਾਈ ਕਹਿੰਦੀ ਆ ਵੀ ਆਪਾਂ ਤਾਂ ਇਕੱਲਾ ਭੈਣ ਵਾਸਤੇ ਸੂਟ ਹੀ ਲਿਜਾ ਸਕਦੇ ਆ। ਤਾਂ ਜਦੋਂ ਉਹ ਸੂਟ ਲੈ ਕੇ ਜਾਂਦੇ ਆ ਤਾਂ ਭਰਜਾਈ ਆਪਦੀ ਨਨਾਣ ਨੂੰ ਸੂਟ ਫੜਾਉਂਦੀ ਆ। ਨਨਾਣ ਅੱਗੋਂ ਕਹਿੰਦੀ ਆਪਦੀ ਭਰਜਾਈ ਨੂੰ ਕਿ ਇਹ ਸੂਟ ਨਹੀਂ, ਇਹ ਤਾਂ ਸੋਨੇ ਦੀਆਂ ਮੇਖਾਂ ਨੇ, ਇਹ ਸੂਟ ਨਹੀਂ, ਇਹ ਤਾਂ ਸੋਨੇ ਦੀਆਂ ਮੇਖਾਂ ਨੇ। ਤਾਂ ਜਿਹੜੀਆਂ ਕੁੜੀਆਂ ਹੁੰਦੀਆਂ ਉਹਨਾਂ ਨੂੰ ਆਪਦੇ ਪੇਕਿਆਂ ਤੋਂ ਲਿਆਂਦਾ ਕੋਈ ਵੀ ਸਮਾਨ ਸੋਨੇ ਦਾ ਹੀ ਲੱਗਦਾ ਹੁੰਦਾ ਤੇ ਉਹਨਾਂ ਨੂੰ ਸਾਂਭ ਸਾਂਭ ਕੇ ਰੱਖਦੀਆਂ ਤੇ ਨਾ ਹੀ ਉਹਨਾਂ ਨੂੰ ਕਿਸੇ ਨੂੰ ਨਿੰਦਣ ਦਿੰਦੀਆਂ। ਇਹ ਤਾਂ ਪੁਰਾਣੇ ਸਮੇਂ ਤੋਂ ਹੀ ਚੀਜ਼ਾਂ ਚੱਲੀਆਂ ਆਉਂਦੀਆਂ, ਪੁਰਾਣੇ ਸਮੇਂ ਤੋਂ ਹੀ ਸਾਰੀਆਂ ਔਰਤਾਂ ਇਦਾਂ ਹੀ ਕਰਦੀਆਂ। ਜਿਵੇਂ ਮੈਂ ਆਪਦੀ ਮਾਂ ਦਾ ਸਮਾਨ ਸਾਂਭ ਸਾਂਭ ਕੇ ਰੱਖਦੀ ਹਾਂ, ਮੇਰੀ ਮਾਂ ਆਪਦੀ ਮਾਂ ਦਾ ਰੱਖਦੀ ਹੋਊਗੀ ਭਾਈ ਸਾਂਭ ਸਾਂਭ ਕੇ, ਮੇਰੀ ਧੀ ਮੇਰਾ ਰੱਖ ਲੂਗੀ ਸਾਂਭ ਸਾਂਭ ਕੇ। ਬਸ ਉਹਨਾਂ ਨੂੰ ਆਪਦੇ ਪੇਕਿਆਂ ਦੀਆਂ ਚੀਜ਼ਾਂ ਦਾ ਚਾਅ ਹੀ ਹੁੰਦਾ, ਕੋਈ ਲਾਲਚ ਨਹੀਂ ਹੁੰਦਾ। ਤੇ ਮੈਨੂੰ ਲੱਗਦਾ ਕਿ ਆਪਾਂ ਨੂੰ ਸਾਰਿਆਂ ਨੂੰ ਇਹ ਤਿਉਹਾਰ ਮਨਾਉਣੇ ਚਾਹੀਦੇ ਆ। ਤੇ ਜੇ ਮੇਰੀ ਇਹ ਵੀਡੀਓ ਤੁਹਾਨੂੰ ਵਧੀਆ ਲੱਗੀ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।